ਮੈਂ ਸਾਰੇ ਇਲਾਕਾ ਨਾਸੀਆਂ ਪਾਸੇ ਤਰਫੇ ਬੁਲਾਣਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਪਤ ਹੈ ਅੱਜ ਨਵਰਨ ਮਾਨਸਾ ਸਾਡੀ ਐਨ ਜੀਓ ਵੱਲੋਂ ਸਾਡੇ ਚੇਅਰਮੈਨ ਸਾਹਿਬ ਔਰ ਨਮਾ ਜੀ ਦਾ ਉਪਰਾਲਾ ਤੇ ਜਿਹੜੀ ਆਪਣਾ ਹਸਪੀਟਲ ਵਾਲੇ ਨੇ ਆਪਣਾ ਨਿਊ ਲਾਈਫ ਹਸਪੀਟਲ ਵਾਲੇ ਨੇ ਬੜਾ ਵੱਡਾ ਉਪਰਾਲਾ ਕੀਤਾ ਹੈ ਕਿ ਜਿਹੜੇ ਪਿੰਡ ਗੱਗੋਮਾਲ ਕਿ ਫ੍ਰੀ ਕੈਂਪ ਲਗਾਇਆ ਦੋਈਆਂ ਦਾ ਕਿ ਜਿਹੜੇ ਲੋਕਾਂ ਨੂੰ ਲੋੜ ਹੈ ਬਹੁਤ ਜ਼ਿਆਦੀ ਲੋੜ ਹੈ ਉਪਰ ਇਹ ਸੋ ਵੱਡੇ ਉਪਰਾਲੇ ਦੀ ਜਿਹੜੀ ਦਵਾਈਆਂ ਦੀ ਸਹਾਇਤਾ ਇਹ ਬਹੁਤ ਜ਼ਰੂਰੀ ਹੈ ਕਿ ਕਰਨੀ ਚਾਹੀਦੀ ਹੈ ਜਿਸ ਵਿੱਚ ਸਾਡੇ ਸਰਪੰਚ ਸਾਹਿਬ ਸਾਹ ਸਰਜੀਤ ਸਿੰਘ ਪੰਨੂ ਗਗੋਮਾਲ ਤੋਂ ਮੈਡਮ ਸਰੂਤੀ ਵਰਮਾ ਜੀ ਅਮਰ ਸਾਹਿਬ ਤੋਂ ਤੇ ਬਾਕੀ ਸਾਰੇ ਜੀ ਟੀਮ ਹੈ ਡਾਕਟਰ ਸਾਹਿਬ ਦੀ ਟੀਮ ਆਈ ਹੈ ਮੈਂ ਸਾਰਿਆਂ ਦਾ तहे ਦਿਲੋਂ ਧੰਨਵਾਦ ਕਰਦਾ ਕਿ ਜਿਹੜਾ ਇਹ ਮੈਡੀਕਲ ਦਾ ਕੈਂਪ ਹੈ ਇਹ ਬਹੁਤ ਜ਼ਰੂਰੀ ਹੁੰਦਾ ਹੈ ਇਹੋ ਜੀ ਸਹਾਇਤਾ ਦੇਣੀ ਬਹੁਤ ਜ਼ਰੂਰੀ ਹੈ ਹੋਰ ਵੀ ਸਾਡੇ ਵੱਲੋਂ ਜਿਹੜਾ ਕੋਈ ਉਪਰਾਲਾ ਕੀਤਾ ਜਾਣਗੇ ਸਰਪੰਚ ਸਾਹਿਬ ਨੂੰ ਦੱਸਿਆ ਕਿ ਇੱਥੇ ਰਸਨ ਦੀ ਰੋਡ ਵੀ ਹੈ ਗੰਭੂ ਰਹਿ ਗਏ ਉਹਨਾਂ ਦੀ ਲੋੜ ਹੈ ਕਿਉਂਕਿ ਜਦੋਂ ਆਪਾਂ ਪਾਣੀ ਵਿੱਚ ਜਾਣਾ ਹੈਗਾ ਉਹ ਲੋਕਾਂ ਦੇ ਪੈਰ ਬਹੁਤ ਜ਼ਿਆਦਾ ਖਰਾਬ ਹੁੰਦੇ ਆ। ਤੋਂ ਵੀ ਮੈਂ ਤਾਂ ਆਪ ਫੀਲਡ ਏਰੀਆ 'ਚ ਰਿਹਾ ਆਂ ਕੰਮ ਕੀਤਾ ਹੋਇਆ ਹੈ। ਤੇ ਇਸ ਕਰਕੇ ਉਹ ਵੀ ਬੜੀ ਜ਼ਰੂਰਤ ਹੈ ਜਿਵੇਂ ਸਰਪੰਚ ਸਾਡੇ ਦੱਸਿਆ ਉਹ ਵੀ ਉਪਰਾਲਾ ਕਰਾਂਗੇ। ਬਾਕੀ ਜਿੰਨੇ ਵੀ ਕਿਸ ਤਰ੍ਹਾਂ ਦੀ ਲੋੜ ਹੋਏਗੀ ਪਿੰਡ ਵਾਸੀਆਂ ਨਾਲ ਸਾਡਾ ਕੰਟੈਕਟ ਹੈਗਾ ਨੰਬਰ ਹੈਗਾ ਕਰਨ ਸਾਹਿਬ ਦਾ ਤੇ ਅਸੀਂ ਜੋ ਵੀ ਉਪਰਾਲਾ ਕਰਾਂਗੇ ਮੈਡਮ ਜੀ ਨਾਲ ਨੇ ਵਰਮਾ ਜੀ ਤੇ ਅਸੀਂ ਪੂਰਾ ਉਪਰਾਲਾ ਕਰਾਂਗੇ। ਇਹਨੇ ਸ਼ਬਦ ਨਾਲ ਕਿ ਮੈਂ ਜਸਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ। ਮੈਂ ਸਰਬੀ ਵਰਮਾ ਅੱਜ ਅਸੀਂ ਇੱਥੇ ਪਿੰਡ ਪਿੰਡ ਵਿੱਚ ਗੱਗੂਵਾਲ ਪਿੰਡ ਵਿੱਚ ਪਹੁੰਚੀਆਂ ਔਰ ਮੈਂ ਇੱਕ ਹਫਤੇ ਤੋਂ ਪਿੰਡ ਦਾ ਸਰਵੇ ਔਰ ਜੋ ਵੀ ਪਰਮਾਤਮਾ ਦੀ ਕਿਰਪਾ ਨਾਲ ਜੋ ਹੈਲਪ ਹੋ ਸਕਦੀ ਹੈ ਮੈਂ ਕਰ ਰਹੀ ਹਾਂ ਔਰ ਕਈ ਜਗ੍ਹਾ ਤੇ ਮੈਂ ਕਾਫੀ ਕਾਲੀ ਦੇਖੇ ਨੇ ਅਡਾਪਟ ਕੀਤੇ ਆ ਕਿ ਆ ਉਹਨਾਂ ਨੂੰ ਕਿ ਆਫਟਰ ਬਰਸਾਤ ਅਸੀਂ ਕਰਾਂਗੇ ਸਾਰੇ ਮਿਲ ਜੁਲ ਕੇ ਉਹਨਾਂ ਦੀ ਰਿਪੇਅਰ ਔਰ ਅੱਜ ਜਿਹੜਾ ਸਾਡਾ ਕੈਂਪ ਲਗਾਇਆ ਗਿਆ ਹੈ ਡਾਕਟਰ ਸਾਹਿਬ ਵੱਲੋਂ ਔਰ ਅਸੀਂ ਸਾਰੇ ਮਿਲਜੁਲ ਕੇ ਅੱਗੇ ਵੀ ਕਰਾਂਗੇ ਔਰ ਜਿਸ ਤਰ੍ਹਾਂ ਕਿ ਅੱਜ ਹੀ ਗੱਲ ਹੋਈ ਸਰਪੰਚ ਸਾਹਿਬ ਨੇ ਦੱਸਿਆ ਕੀ ਗੰਬੂਡਸਤੀ ਲੋੜ ਹੈ ਤੇ ਮੈਂ ਇਹਨਾਂ ਨੂੰ ਅੱਜ ਕਿਹਾ ਕਿ ਤੁਸੀਂ ਮੈਨੂੰ 2 ਦਿਨ ਦਾ ਟਾਈਮ ਦਿਓ ਤੇ ਅਸੀਂ ਖੁਦ ਗੰਬੂਡਸ ਜਿਹੜੇ ਨੇ ਪਾਣੀ ਵਿੱਚ ਜਿਹੜੇ ਕਿਸਾਨ ਜਾ ਰਹੇ ਨੇ ਜਾਂ ਲੋਕ ਜਾ ਰਹੇ ਉਹਨਾਂ ਨੂੰ ਬਿਮਾਰੀਆਂ ਹੋ ਰਹੀਆਂ ਉਹਦੇ ਲਈ ਅਸੀਂ ਜਰੂਰ ਮੈਂ ਮਦਦ ਕਰਾਂਗੀ ਔਰ ਜੋ ਵੀ ਅੱਜ ਇਹ ਸਾਡਾ ਕੈਂਪ ਲਗਾਇਆ ਡਾਕਟਰ ਸਾਹਿਬ ਨੇ ਜਿਹੜਾ ਦਵਾਈਆਂ ਦਾ ਦੀ ਔਰ ਅੱਜ ਮੈਂ ਇੱਥੇ ਆਈ ਆ ਤੇ ਉਹਦੇ ਲਈ ਮੈਂ ਹੀ ਕਹਾਂਗੀ ਕਿ ਸਾਰੇ ਹੀ ਲੋਕ ਥੋੜਾ ਥੋੜਾ ਕੰਟ੍ਰਿਬਿਊਟ ਕਰਨ ਜਿਸ ਦੇ ਨਾਲ ਕਿ ਸਾਨੂੰ ਸਾਰਿਆਂ ਨੂੰ ਖੁਦ ਨੂੰ ਵੀ ਇੱਕ ਸੰਤੁਸ਼ਟੀ ਦੀ ਹੈ ਕਿ ਅਸੀਂ ਇੱਕ ਹਮੈਨਿਟੀ ਲਈ ਕੁਝ ਕਰ ਰਹੇ ਹਾਂ ਔਰ ਕਾਫੀ ਲੋਗਾ ਨੂੰ ਇਸ ਚੀਜ਼ ਲਈ ਅੱਗੇ ਵੀ ਮੈਂ ਕੀਤਾ ਔਰ ਲੋਕ ਬਹੁਤ ਅੱਛਾ ਸੇਵਾ ਦਾ ਆਪਣਾ ਭਾਵ ਦਿਖਾ ਰਹੇ ਹੈ ਤੇ ਇਹ ਦਿਨ ਆਲੀ ਮੈਂ ਸਾਰਿਆਂ ਨੂੰ ਇਹ ਅਪੀਲ ਵੀ ਕਰਦੀ ਹਾਂ ਕਿ ਉਹ ਜ਼ਰੂਰ ਇਹਦੇ ਵਿੱਚ ਆਪਣਾ ਥੋੜਾ ਥੋੜਾ ਜਿੰਨਾ ਕੋਈ ਤਾਂ ਹੋ ਸਕਦਾ ਹੈ ਕਰ ਸਕਦਾ ਹੈ ਉਹਦਾ ਯੋਗਦਾਨ ਦੇਣ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਅਰຸນ ਮਹਾਜਨ ਚੇਅਰਮੈਨ ਐਨ ਜੀਓ ਨਵਨਿਰਮਨ ਸੋਸਾਇਟੀ ਅੱਜ ਗੱਗੋਮਾਲ ਪਿੰਡ ਦੇ ਵਿੱਚ ਸਾਡੇ ਸਰਜੀਤ ਸਿੰਘ ਪੰਨੂ ਉਹ ਉਹਨਾਂ ਦੇ ਬੀਤੇ ਮੰਗਲਜੀ ਦੇ ਸੰਜੋਗ ਦੇ ਨਾਲ ਅਸੀਂ ਇੱਥੇ ਹਾਰਪੀਟਾ ਦਾ ਕਿਹੜਾ ਕੈਂਪ ਆਇਆ ਉੱਥੇ ਅਸੀਂ ਕੈਂਪ ਲਾਇਆ ਵਾ ਮੈਂ ਦੱਸਣਾ ਚਾਹਣਾ ਵਾ ਕਿ ਸਾਡੇ ਨਿਊ ਲਾਈਫ ਹਸਪੀਟਲ ਦੇ ਡਾਕਟਰ ਐਮ ਡੀ ਪਰਬਜੋ ਸਿੰਘ ਦੇ ਸੰਜੋਗ ਦੇ ਨਾਲ ਅਸੀਂ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਕੈਂਪ ਲਗਾ ਰਹੇ ਹਾਂ ਇੱਕ ਦਿਨ ਛੱਡ ਕੇ ਹੁਣ ਲਗਾ ਰਹੇ ਹਾਂਗੇ ਆ ਜਿਹੜਾ ਮਾਹੌਲ ਆ ਜਿਹੜੀ ਸ਼ੰਕਾ ਜਿਤਾਈ ਜਾ ਰਹੀ ਆ ਕਿ ਜਿਸ ਤਰ੍ਹਾਂ ਜਿਸ ਤਰ੍ਹਾਂ ਟਾਈਮ ਬੀਤਨਾ ਮੈਂ ਕੁਝ ਬਿਮਾਰੀਆਂ ਵੀ ਖਿਆਲਨ ਦਾ ਖਤਰਾ ਜਿਹਰੇ ਲਈ ਸਾਡਾ ਸਾਰਾ ਪ੍ਰਸ਼ਾਸਨ ਵੀ ਲੱਗਿਆ ਹੋਇਆ ਵਾ ਉੱਥੇ ਸਾਡੀ ਐਨ ਜੀਓ ਦੀਆਂ ਟੀਮਾਂ ਵੀ ਉਹ ਜਿਹੜੀ ਜ਼ਿਆਦਾ ਜ਼ਰੂਰਤ ਹੈ ਉੱਥੇ ਮੈਡੀਕਲ ਫੈਸਿਲਿਟੀਆਂ ਦੀਆਂ ਇਹਦੇ ਵੀ ਸਾਡੇ ਐਮ ਡੀ ਪ੍ਰਭਜੋ ਜਿਹੜੇ ਜਿੱਥੇ ਕੈਂਪ ਲਾ ਰਹੇ ਨੇ ਦਵਾਈਆਂ ਭੇਜ ਰਹੇ ਨੇ ਸਪੈਸ਼ਲਿਸਟ ਡਾਕਟਰਾਂ ਦੀ ਟੀਮ ਭੇਜ ਰਹੀ ਹੈ ਉੱਥੇ ਉਹਨਾਂ ਨੇ ਇੱਕ ਕਾਰਡ ਵੀ ਪ੍ਰੋਵਾਈਡ ਕਰਵਾ ਰਹੇ ਨੇ ਚਿਊਸਕਾਟ ਦੇ ਲੈ ਕੇ ਜਦੋਂ ਵੀ ਉਹਨਾਂ ਦੇ ਹਸਪੀਟਲ ਦੇ ਵਿੱਚ ਕੋਈ ਇੱਥੋਂ ਦਾ ਕੋਈ ਮਰੀਜ਼ ਆਏਗਾ ਉਹਨਾਂ ਇਲਾਜ ਬਿਲਕੁਲ ਫ੍ਰੀ ਕੀਤਾ ਜਾਏਗਾ ਔਰ ਦਵਾਈਆਂ ਵੀ ਬਿਲਕੁਲ ਫ੍ਰੀ ਦਿੱਤੀਆਂ ਜਾਣਗੀਆਂ ਮੈਂ ਆਪਣੀ ਐਨਜੀਓ ਦੀ ਟੀਮ ਦਾ ਆਪਣੇ ਜਿਹੜੇ ਡਾਕਟਰਾਂ ਦੀ ਟੀਮ ਆਈ ਹੈ ਉਹ ਸਾਡੇ ਪੰਨੂ ਜਿਨ੍ਹਾਂ ਨੇ ਇੱਥੇ ਬੜਾ ਸੰਜੋਗ ਕੀਤਾ ਵਾ ਸਾਡੇ ਮੈਡਮ ਸਰਵੀ ਵਰਮਾ ਜੀ ਸਾਡੇ ਡਾਕਟਰ ਗਰੇਸ ਸਿੰਘ ਜੀ ਜਿਹੜੇ ਆਪਣਾ ਕੀਮਤੀ ਟਾਈਮ ਕੱਢ ਕੇ ਇੱਥੇ ਆਏ ਨੇ ਔਰ ਨਿਊ ਲਾਈਫ ਹਸਪੀਟਲ ਦੀ ਟੀਮ ਜਿਹੜੀ ਇੱਥੇ ਆਪਣਾ ਕੀ ਕੀਮਤੀ ਕੈਂਪਟ ਕੱਢ ਗਏ ਉਹਨਾਂ ਦਾ ਬਹੁਤ-ਬਹੁਤ ਧੰਨਵਾਦ। ਨਾਮ ਸਰਜੀਤ ਸਿੰਘ ਪਿੰਨ ਪਿੰਨ ਕਿੱਥੇ ਦਾ। ਅੱਜ ਜਿਹੜਾ ਮੈਡੀਕਲ ਕੈਂਪਰ ਲਗਾਇਆ ਗਿਆ ਕੀ ਕਹਿਣਾ ਚਾਹੋਗੇ? ਮੈਡੀਕਲ ਕੈਂਪ ਲਗਾਇਆ ਗਿਆ ਇਹਦੇ ਬਾਰੇ ਕੀ ਕਹਿਣਾ ਜੀ ਬਹੁਤ ਵਧੀਆ ਸੇਵਾ ਕਰ ਰਿਹਾ ਡਾਕਟਰ ਸਾਹਿਬ ਸਾਡੇ ਡਾਕਟਰ ਅੰਗਰੇਜ਼ ਜੀ ਮੈਡਮ ਸੂਰਵੀ ਸ਼ਰਮਾ ਜੀ ਇਹਨਾਂ ਦਾ ਫੋਨ ਆਇਆ ਸੀ ਸ਼ਰਮਾ ਜੀ ਤੇ ਇਹਨਾਂ ਦਾ ਬਹੁਤ ਵਧੀਆ ਜੀ ਮਰੀਜ਼ਾਂ ਜਿਨ੍ਹਾਂ ਨੂੰ ਦਵਾਈਆਂ ਦੀ ਲੋੜ ਆ ਤੇ ਇਹ ਸੇਵਾ ਕਰ ਰਹੇ ਆ ਅਟਕੇ ਬਹੁਤ ਬਹੁਤ ਅਨੰਤ ਧੰਨਵਾਦ ਕਰਦੇ ਆ ਜੋ ਇਹਨਾਂ ਨੇ ਆ ਕੇ ਪ੍ਰਲਾਹ ਕੀਤਾ ਬਹੁਤ ਵਧੀਆ ਸਲੱਗ ਜੀ